ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੁਰਜਾਦ ਬੀਪੀਐਸ ਉਹਨਾਂ ਦੇ ਨੋਟਨ ਦੇਸ਼ਾਂ ਦੇਸ਼ਾਂ ਤੱਕ ਜਿਹੜਾ ਨਸ਼ਾ ਦੇ ਖਿਲਾਫ ਜਿਹੜੀ ਇੱਕ ਮਹਿੰਮ ਚਲਾਈ ਗਈ ਹੈ ਸਾਰੇ ਪੰਜਾਬ ਸਟੇਟ ਵਿੱਚ ਚੌਧਰੀ ਨਟੀ ਦੇ ਤੱਕ ਜਿਹੜਾ ਗਰਦਾਸਪੁਰ ਪੁਲਿਸ ਵਿੱਚ ਸ੍ਰੀ ਹਰੀਸ਼ ਦਾਮਾ ਐਸਐਸਪੀ ਗਰਦਾਸਪੁਰ ਦੇ ਹਦਾਇਤਾਂ ਦੇ ਅਨੁਸਾਰ ਦਲਪੀਤ ਆਈਪੀਐਸ ਆਈਪੀਐਸ ਐਸਪੀ ਦਿਨਾਂਗਰ ਉਡੀਗਵਾਈ ਦੇ ਵਿੱਚ ਅਸੇ ਗੁਰਵੰਦਰ ਸਿੰਘ ਇਨਚਾਰਜ ਸਪੈਸ਼ਲ ਬ੍ਰਾਂਚ ਮੋਲਰ ਐਸ ਐਚਓ ਪੁਰਾਣਾ ਸ਼ਹਿਲਾ ਤੇ ਇੱਕ ਜੁਆਇੰਟ ਪ੍ਰੈਸ਼ਨ ਨੂੰ ਕਾਊਂਟਰਟ ਵਾਲੀ ਐਸ ਦੀ ਟੀਮ ਸੀ ਇਹ ਪਿੰਡ ਪਟੀਆਂ ਪੀਟੀ ਪੋਂ ਦੇ ਨੇੜੇ ਇਧਰ ਲੱਗਾ ਰਿਕਮਾਤ ਦੇ ਖੇਤ ਵਿੱਚੋਂ ਦੋਸ਼ੀ ਤਰਮਨ ਕੁਦੰਦਰ ਸ਼ਾ ਤੇ ਬਦਲੂ ਯਾਦੋ ਇਹ ਸੀਤਾ ਮੜੀ ਬਿਹਾਰ ਦੇ ਰਹਿਣ ਵਾਲੇ ਨੇ ਉਹਨਾਂ ਦੇ ਕਬਜ਼ੇ ਵਿੱਚੋਂ 750 ਗ੍ਰਾਮ ਦੀ ਅਫੀਮ ਜਿਹੜੀ ਹੈਗੀ ਹੈ ਇਹ ਬਰਾਮਦ ਹੋਈ ਸੀ ਸੋ ਪਨਾਲੋਇਸ ਮਕਦਮੇ ਵਿੱਚ ਇਸ ਬੰਦੇ ਮਕਦਮੇ ਦਾ ਅਰਦਾਸ 9/2/2025 1885 ਦਰਜ ਕੀਤਾ ਗਿਆ ਉਸ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਲਿਆ ਗਿਆ aur durane remand ਮਿਤੀ 11/2/2025 ਨੂੰ ਤਿੰਦਰ ਸ਼ਾਹ ਤੇ ਉਪਿੰਦਰ ਸ਼ਾਹ ਦੇ ਪੁਸ਼ੀਸ਼ ਤੇ ਅੱਗੇ ਹੋਰ ਇਹ ਇਨਸ਼ਾਕ ਕੀਤਾ ਇਹਨਾਂ ਨੇ ਵੀ ਜਲੀ ਫੀਮ ਹੈ ਹੋਰ ਕੋਈ ਕੁਝ ਫੀਮ ਜਲੀ ਹੈਗੀ ਹੈ ਇਹਨੇ ਵੇਚੀ ਸੀ ਕੋਈ ਹਿਰਾ ਸਿੰਘ ਪੁੱਤਰ ਲਖਵੰਦ ਸਮਵਸੀ ਠਕਰਵਾਲ थाना ਕਾਨੂੰਨਾਨਾ ਇਹਨੂੰ ਫੀਮ ਵਿੱਚ ਸੀ ਸੋ ਇਹਦੇ ਇਸੇ ਮਕੰਮੇ ਚ ਇਹਨੂੰ ਨਾਮਜ਼ਦ ਕੀਤਾ ਗਿਆ ਹੀਰਾ ਸਿੰਘ ਨੂੰ ਔਰ ਇਹਨਾਂ ਸਾਫ ਤੇ ਜਿਹੜਾ ਹੈਗਾ ਫਰਜ਼ਾ ਜਿਹੜੀ ਹੈਗੀ ਰਿਕਵਰੀ 2 ਕਿਲੋ 500 ਗ੍ਰਾਮ ਜਿਹੜੀ ਫੀਮ ਹੈ ਉਹ ਇਹਦੇ ਕਮਾਦ ਦੇ ਖੇਤ ਵਿੱਚੋਂ ਹੀਰਾ ਸਿੰਘ ਪਾਸੋਂ ਬਰਾਮਦ ਕਰਾਈ ਗਈ ਆ ਸੋ ਐਸਪੀ ਜੰਨਾਗਰ ਦੇਪ ਤੇ ਇਹ ਐਸਐਚਓ ਔਰ ਗਵਿੰਦਰ ਇਨਚਾਰਜ ਨੇ ਬੜੀ ਮਿਹਨਤ ਕਰਕੇ और काउंटर इंटेलीजेंस टीम ने अपनी ज्वाइंट ऑपरेशन करके और इस चीज़ की रिकवरी की है और अगो ही जी हैगी है, तरह तरह, तरह जी नशे तो के खिलाफ जो मुहिम है चलाई जा जारी रहेगी फरदर अं हम इस संबंधी असं रिमांड लैके फरदर इनवैसिगेट कर रहे हैं तो सारे पता करा तो बैकग्राउंड पता करा जो आ, उस स्टेट में इन्होंने खिलाफ किचे दर्ज ने जितने कितने इन्वॉल्व ने फर्दर पार्ट वन इन्वैसीगेश कर रहे हैं ਜੋਨੇ ਵਿੱਚ ਪ੍ਰਵਾਸੀ ਇਹ ਦੋਨੇ ਹ ਇਹ ਵਿਆਸੇ ਜene ਵਾਲੇ ਨੇ ਸਿਤਾਮਰੀ ਦਿਸਤਕ ਦੇ ਇੱਕਾਂ ਨਹੀਂ ਕੰਮ ਕਰਦੇ ਨੇ ਬਾਹਰੋਂ ਯਾਨੀ ਕਿ ਬੋਸਲੀ ਜਿਹੜੇ ਹੈਗਾ ਵਿਆਸੇ ਦੇ ਤੋਂ ਜਿਹੜੇ ਹੈਗੇ ਨੇ ਟਾਪਾ ਟੂਪਿਆਂ ਦਾ ਜਾਂ ਹੋਰ ਜਿਹੜੇ ਰੀਫੀਮਸ ਸਪਲਾਈ ਕਰਦੇ ਨੇ ਨਹੀਂ ਫਰਦਰ ਅਸੀਂ ਇਹ ਇਨਵੈਸਕਿਟ ਕਰਾਂਗੇ ਪਰਤਾਲ ਕਰਾਂਗੇ ਅਸੀਂ ਇਹ ਚੀਜ਼ ਦੀ ਫਰਮਾਨ ਲੈ ਕੇ ਨਾ ਹੋਰ ਅੱਗੇ ਪਤਾ ਕਰਾਂਗੇ ਵੀ ਇਹ ਕਿੱਥੋਂ ਇਹਨਾਂ ਦਾ ਕਿੰਗ ਪਿੰਪਿਛੇ ਕੌਣ ਹੈ ਹਾਂਜੀ ਜਿਹੜਾ ਹੀਰਾ ਫੜਿਆ ਜੀ ਉਹਦੇ ਉਹ ਵੀ ਉਹ ਖਾਂਦਾ ਹੈ ਜਾਂ ਉਹ ਵੀ ਅੱਗੇ ਵੀ ਮੁੰਜਾ ਹੀਰਾ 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 ਵੀ ਇਹ ਫਦਰਸੀ ਅੱਗੇ ਕਰ ਰਹੇ ਆ ਜੇ ਇਨਵੈਸਟੀਗੇਟ ਕਰ ਰਹੇ ਆ ਵੀ ਫਦਰ ਜਿਹੜੀ ਕਵਰੀ ਹੋਈ ਹੈ ਉਹ ਅੱਗੇ ਵੇਚਦਾ ਹੈ ਜੋ ਕਿ ਪਤਾ ਕਰਵਾਵਾਂਗੇ